ਕਾਂਗਰਸੀ ਆਗੂ ਤੇ ਜ਼ਿਲ੍ਹਾ ਵਾਈਸ ਪ੍ਰਧਾਨ ਕਰਨਬੀਰ ਸਿੰਘ ਬੁਰਜ ਵੱਲੋਂ ਪਏ ਡੂੰਘੇ ਟੋਏ ਦਿਖਾਉਂਦੇ ਹੋਏ ਪਿੰਡ ਜਗਤਪੁਰ ਨੇੜਿਓਂ ਲੰਘਦੀ ਅੱਪਰਬਾਰੀ ਨਹਿਰ 'ਤੇ ਬਣੇ ਪੁਲ ਵਿੱਚ ਪਏ ਡੂੰਘੇ ਟੋਏ ਰਾਹਗੀਰਾਂ ਦੀ ਜਾਨ ਦਾ ਖੌਅ ਬਣੇ ਹੋਏ ਹਨ। ਇਸ ਖ਼ਸਤਾ ਹਾਲ ਪੁਲ ਦੀ ਹਾਲਤ ਇੰਨੀ ਜ਼ਿਆਦਾ ਤਰਸਯੋਗ ਬਣ ਚੁੱਕੀ ਹੈ ਕਿ ਇੱਥੇ ਕਿਸੇ ਵੀ ਸਮੇਂ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਪਿੰਡ ਮੀਆਂਪੁਰ ਨੇੜੇ ਅੱਪਰਬਾਰੀ ਦੁਆਬ ਨਹਿਰ 'ਤੇ ਬਣ ਰਹੇ ਨਵੇਂ ਪੁਲ ਕਾਰਨ ਜ਼ਿਆਦਾਤਰ ਰਾਹਗੀਰਾਂ ਨੂੰ ਮਜ਼ਬੂਰੀ ਵੱਸ ਆਪਣੀ ਜਾਨ ਜੋਖ਼ਮ ਵਿੱਚ ਪਾ ਕੇ ਇਸ ਖ਼ਸਤਾ ਹਾਲਤ ਪੁਲ ਨੂੰ ਪਾਰ ਕਰਕੇ ਹੀ ਆਪਣੀ ਮੰਜ਼ਿਲ 'ਤੇ ਜਾਣਾ ਪੈਂਦਾ ਹੈ, ਜਿਸ ਵਿੱਚ ਸਕੂਲੀ ਵੈਨਾਂ ਵੀ ਇਸੇ ਪੁਲ ਰਾਹੀਂ ਹੀ ਬੱਚੇ ਲੈ ਕੇ ਲੰਘਦੀਆਂ ਹਨ। ਹਾਲੇ ਤੱਕ ਕਿਸੇ ਵੀ ਸਰਕਾਰੀ ਅਧਿਕਾਰੀ ਦੀ ਇਸ ਖ਼ਸਤਾ ਹਾਲ ਪੁਲ 'ਤੇ ਮਿਹਰ ਦੀ ਨਜ਼ਰ ਨਹੀਂ ਪਈ। ਉਹਨਾਂ ਨੇ ਕਿਹਾ ਕਿ ਕੁੰਭਕਰਨ ਦੀ ਨੀਂਦ ਸੁੱਤੀ ਸਰਕਾਰ ਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਵਿਕਾਸ ਦੇ ਦਾਅਵਿਆਂ ਦੀ ਪੋਲ ਖੋਲ੍ਹੀ ਜਾਵੇਗੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਖਲੋਤੇ ਹਾਂ ਆਪਣਾ ਜਗਤਪੁਰੇ ਵਾਲਾ ਪੁਲ ਦੇ ਉੱਤੇ, ਜਿਹੜਾ ਕਿ ਪੁਲ ਅੱਜ ਤੋਂ 100 150 ਸਾਲ ਪੁਰਾਣਾ ਬਣਿਆ ਹੋਇਆ ਹੈਗਾ। ਇਹ ਪਿਛਲੀ ਕਾਂਗਰਸ ਦੀ ਸਰਕਾਰ ਵੇਲੇ ਪੁਲ ਪਾਸ ਵੀ ਹੋਇਆ ਸੀਗਾ ਤੇ ਤੁਸੀਂ ਜੇ ਇੱਧਰਲੇ ਬੰਨੇ ਦੇਖ ਸਕੋ, ਇੱਥੇ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਬਣਾਉਣਾ, ਲੇਕਿਨ ਹੁਣ ਇਹ ਫੇਰ ਬਣਦਾ ਬਣਦਾ ਇਹਨਾਂ ਨੇ ਇਨਕੰਪਲੀਟ ਛੱਡ ਕੇ ਤੇ ਭੱਜ ਗਏ ਹੈਗੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਆਹ ਟ੍ਰੈਫਿਕ ਸਭ ਤੋਂ ਜ਼ਿਆਦਾ ਆਹ ਪੁਲ ਯੂਜ਼ ਹੁੰਦਾ ਹੈਗਾ। ਜਿੰਨੇ ਸਾਡੇ ਸਰਹੱਦੀ ਪਿੰਡ ਹੈਗੇ ਆ, ਸਾਰੇ ਦੇ ਸਾਰੇ ਇੱਧਰੋਂ ਹੀ ਝਬਾਲ, ਤਰਨ ਤਾਰਨ, ਬਾਬਾ ਬੁੱਢਾ ਗੁਰਦੁਆਰੇ ਨੂੰ ਜਾਣ ਨੂੰ ਇਹੀ ਇੱਕ ਰਾਹ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹੀ ਪੁਲ ਦੇ ਉੱਤੋਂ ਦੀ ਰੋਜ਼ ਇੱਥੋਂ ਦੀ ਸਵੇਰੇ ਤੇ ਦੁਪਹਿਰ ਨੂੰ ਸਕੂਲ ਦੀਆਂ ਵੈਨਾਂ ਨਿਕਲਦੀਆਂ, ਜਿਹਦੇ ਵਿੱਚ ਬੱਚੇ ਲੰਘਦੇ ਇੱਥੋਂ ਦੀ। ਬਜ਼ੁਰਗ ਜਿਹੜੇ ਤਹਿਸੀਲ ਦੇ ਵਿੱਚ ਜਾਂਦੇ ਨੇ ਜਾਂ ਬਿਜਲੀ ਦਫ਼ਤਰ ਜਾਂਦੇ ਨੇ, ਸਾਰੇ ਇਸੀ ਪੁਲ ਦਾ ਇਸਤੇਮਾਲ ਕਰਦੇ ਨੇ ਤੇ ਇੱਥੇ ਕਿਸੇ ਸਮੇਂ ਵੀ ਕੋਈ ਵੀ ਦੁਰਘਟਨਾ ਹੋ ਸਕਦੀ ਹੈ। ਪਤਾ ਨਹੀਂ ਸਰਕਾਰ ਦੇ ਅੱਗੇ ਹੁਣ ਇਸ ਵੇਲੇ ਦੁਰਘਟਨਾ ਦਾ ਵੇਟ ਕਰਦੀ ਪਈ ਹੈ ਜਾਂ ਕੀ ਗੱਲ ਹੈ। ਇਹ ਪੁਰਾਣੀ ਕਾਂਗਰਸ ਸਰਕਾਰ ਵੇਲੇ ਪਾਸ ਹੋਇਆ ਹੋਇਆ ਤੇ ਇਹ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਨਾ ਚਾਹਾਂਗੇ ਕਿ ਇਹ ਪੁਲ ਨੂੰ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕੀਤਾ ਜਾਵੇ। ਆ 29, 30 ਤਰੀਕ, 30 ਤਰੀਕ ਨੂੰ ਬਾਬਾ ਬੁੱਢੇ ਬਾਬਾ ਜੀ ਦੀ ਸਾਲਾਨਾ ਬਰਸੀ ਵੀ ਆ ਰਹੀ ਹੈ ਤੇ 3-4 ਮਹੀਨਿਆਂ ਤੱਕ ਬਾਬਾ ਬੁੱਢੇ ਗੁਰਦੁਆਰੇ ਦਾ ਵੀ ਮੇਲਾ ਆ ਰਿਹਾ ਹੈਗਾ, ਜਿਹਦੇ 'ਚ ਹਜ਼ਾਰਾਂ ਲੱਖਾਂ ਸੰਖਿਆ ਦੇ ਵਿੱਚ ਸੰਗਤ ਬਾਹਰੋਂ ਵੀ ਆਉਂਦੀ ਹੈ ਤੇ ਲੋਕ ਸਾਡੇ ਸਰਹੱਦੀ ਏਰੀਆ ਵਾਲੇ ਵੀ ਸਾਰੇ ਇਹੀ ਰਾਹ ਯੂਜ਼ ਕਰਦੇ ਨੇ। ਪ੍ਰਸ਼ਾਸਨ ਦੇ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਪੁਲ ਨੂੰ ਜਲਦੀ ਤੋਂ ਜਲਦੀ ਠੀਕ ਕਰਵਾ ਕੇ ਇਹਨੂੰ ਨਵਾਂ ਬਣਾਇਆ ਜਾਵੇ। ਧੰਨਵਾਦ।